ਅਮਨਦੀਪ ਸਿੰਘ ਜੀ ਸੰਧੂ ਸਾਹਿਬ, ਮੇਰੇ ਸਤਿਕਾਰਯੋਗ ਵੱਡੇ ਭਾਊ ਜੀ ਸਰਦਾਰ ਜਰਨੈਲ ਸਿੰਘ ਜੀ, ਇਸ ਹਲਕੇ ਦੇ ਸਾਡੇ ਨੌਜਵਾਨ ਹਲਕਾ ਇੰਚਾਰਜ, ਮਿਹਨਤੀ ਆਗੂ ਮੇਰੇ ਛੋਟੇ ਵੀਰ ਸਰਦਾਰ ਮਾਲ ਸਾਹਿਬ, ਸਾਡੇ ਆਪਣੇ ਸ਼੍ਰੀ ਹਰਗੋਬਿੰਦਪੁਰ ਹਲਕੇ ਦੇ ਹਲਕਾ ਇੰਚਾਰਜ ਸਰਦਾਰ ਰਾਜਨਵੀਰ ਸਿੰਘ ਜੀ, ਅੱਜ ਜਿਨ੍ਹਾਂ ਦੀ ਬਦੌਲਤ ਆਪਾਂ ਸਾਰੇ ਇਕੱਠੇ ਹੋਏ ਹਾਂ, ਮੇਰੇ ਬਹੁਤ ਪਿਆਰੇ ਮਿੱਤਰ, ਪਾਰਟੀ ਦੇ ਸੀਨੀਅਰ ਆਗੂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਸਰਜੀਤ ਸਿੰਘ ਜੀ ਤੁਗਲਵਾਲਾ ਸਾਹਿਬ, ਇਸਤਰੀ ਅਕਾਲੀ ਦਲ ਦੇ ਪ੍ਰਧਾਨ ਬੀਬੀ ਜਿੰਦੜ ਜੀ, ਸਾਰੇ ਇੱਥੇ ਹਾਜ਼ਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਾਹਿਬਾਨ ਤੇ ਦੂਰੋਂ ਦੂਰੋਂ ਚੱਲ ਕੇ ਆਏ ਸਾਰੇ ਸਤਿਕਾਰਯੋਗ ਬਜ਼ੁਰਗੋ, ਭਰਾਓ, ਭੈਣੋ, ਨੌਜਵਾਨੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਰਦਾਰ ਸੁਰਜੀਤ ਸਿੰਘ ਜੀ ਤੁਗਲਵਾਲਾ ਸਾਹਿਬ ਦਾ ਔਰ ਸਾਰੀ ਇਹਨਾਂ ਦੀ ਟੀਮ ਦਾ, ਇਹਨਾਂ ਦੇ ਸਾਥੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਅੱਜ ਜਿੰਨੀ ਇਸ ਇਲਾਕੇ ਦੀ ਕਰੀਮ ਹੈ, ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਬਲਾਕ ਸੰਮਤੀਆਂ ਦੇ ਮੈਂਬਰ, ਜ਼ਿਲ੍ਹਾ ਪ੍ਰੀਸ਼ਦਾਂ ਦੇ ਰਹੇ ਮੈਂਬਰ, ਸਾਰੇ ਪਾਰਟੀ ਦੇ ਆਗੂ ਸਾਹਿਬਾਨ ਨੂੰ ਮੈਨੂੰ ਦਰਸ਼ਨ ਕਰਨ ਦਾ ਮੌਕਾ ਦਿੱਤਾ। ਤੁਗਲਵਾਲ ਸਾਹਿਬ ਨਾਲ ਮੇਰੀ ਬੜੀ ਪੁਰਾਣੀ ਦੋਸਤੀ ਹੈ। ਜਦੋਂ ਰਾਜਨੀਤੀ ਦੀ ਸ਼ੁਰੂਆਤ ਕੀਤੀ ਸੀ ਤੇ ਉਸ ਵੇਲੇ ਅਸੀਂ ਬਹੁਤ ਲੰਬਾ ਸਮਾਂ ਇਕੱਠਿਆਂ ਕਾਹਨੂੰਵਾਨ ਇਲਾਕੇ ਦੇ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਦਿਨ ਰਾਤ ਮਿਹਨਤ ਕੀਤੀ ਸੀ। ਸ਼ਾਇਦ ਹੀ ਕੋਈ ਇਸ ਇਲਾਕੇ ਦਾ ਪਿੰਡ ਹੋਵੇ ਜਿੱਥੇ ਅਸੀਂ ਕਿਸੇ ਨਾ ਕਿਸੇ ਇਲੈਕਸ਼ਨ ਦੇ ਵਿੱਚ ਇਕੱਠਿਆਂ ਜਾ ਕੇ ਸੰਬੋਧਨ ਨਾ ਕੀਤਾ ਹੋਵੇ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਸਾਡੇ ਭਰਾ ਨੇ ਫੇਰ ਇੱਕ ਵਾਰੀ ਬੜੀ ਗਰਮਜੋਸ਼ੀ ਦੇ ਨਾਲ ਮਿਹਨਤ ਕਰਕੇ ਉਚੇਚੇ ਤੌਰ ਤੇ ਏਡੀ ਵੱਡੀ ਮੀਟਿੰਗ ਬੁਲਾ ਕੇ ਤੇ ਮੇਰੀ ਜਿਹੜੀ ਚੋਣ ਮੁਹਿੰਮ ਹੈ, ਉਹਨੂੰ ਭਖਾਉਣ ਦੇ ਵਿੱਚ ਅੱਜ ਬਹੁਤ ਵੱਡਾ ਯੋਗਦਾਨ ਪਾਇਆ। ਔਰ ਖਾਸ ਤੌਰ ਤੇ ਖੁਸ਼ੀ ਹੈ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ, ਕਿਉਂਕਿ ਰੁਝੇਵੇਂ ਇਹਨਾਂ ਦੇ ਅੱਜ ਬਹੁਤ ਸਨ, ਸਵੇਰ ਦੇ ਸ਼ਾਹਕੋਟ ਹਲਕੇ ਦੇ ਵਿੱਚ ਸਨ, ਪਰ ਇਹਨਾਂ ਦਾ ਮੇਰੇ ਨਾਲ ਵੀ ਪਿਆਰ ਹੈ ਤੇ ਸਰਦਾਰ ਸੁਰਜੀਤ ਸਿੰਘ ਤੁਗਲਵਾਲਾ ਸਾਹਿਬ ਨਾਲ। ਇਸ ਲਈ ਉਹ ਪ੍ਰੋਗਰਾਮ ਜਿਹੜਾ ਪੂਰਾ ਕਰਕੇ ਤੇ ਇੰਨੀ ਦੂਰ ਆ ਕੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਹੁਣ ਭਰਾਓ, ਬੇਨਤੀ ਹੈ ਕਿ 1 ਤਰੀਕ ਦਾ ਦਿਨ ਜਿਹੜਾ ਉਹ ਬੜਾ ਨੇੜੇ ਆ ਗਿਆ। ਵੈਸੇ ਤੇ ਇਹ ਤਰੀਕ ਇਹੋ ਜਿਹੀ ਹੈ ਕਿ ਕਿਸੇ ਵੀ ਗੁਰਸਿੱਖ ਨੂੰ ਜਦੋਂ 1 ਜੂਨ 1984 ਉਹਦਾ ਜ਼ਿਕਰ ਆਉਂਦਾ ਤੇ ਇਸ ਕਰਕੇ 1 ਜੂਨ ਜਦੋਂ ਵੋਟਾਂ ਵਾਲੀ ਡੇਟ ਸਾਡੇ ਸਾਹਮਣੇ ਆਉਂਦੀ ਹੈ ਤੇ ਸਾਰਾ ਉਹ ਦਰਬਾਰ ਸਾਹਿਬ ਨੂੰ ਜਿਹੜਾ ਕਾਂਗਰਸ ਨੇ ਉਸ ਵੇਲੇ ਫੌਜ ਦੇ ਰਾਹੀਂ ਘੇਰਾ ਪਾਇਆ ਸੀ, ਉਹ ਸਾਰੇ ਸੀਨ ਜਿਹੜੇ ਆ ਸਾਡੀਆਂ ਅੱਖਾਂ ਸਾਹਮਣੇ ਦੁਬਾਰਾ ਘੁੰਮਣੇ ਸ਼ੁਰੂ ਹੋ ਜਾਂਦੇ। ਔਰ 4 ਤਰੀਕ ਜਿੱਦਣ ਰਿਜ਼ਲਟ ਆਉਣਾ, ਇਹਨਾਂ ਦਿਨਾਂ ਦੇ ਵਿੱਚ ਕਾਂਗਰਸ ਦੀ ਉਸ ਵੇਲੇ ਇੰਦਰਾ ਗਾਂਧੀ ਦੀ ਹਕੂਮਤ ਨੇ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਦੇ ਨਾਲ ਹਮਲਾ ਕੀਤਾ ਸੀ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਵਿੱਚ ਵੀ ਗੋਲੀਆਂ ਮਾਰੀਆਂ ਸੀ, ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਢਹਿ ਢੇਰੀ ਕੀਤਾ ਸੀ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਹਾਦਤਾਂ ਜਿਹੜੀਆਂ ਨੇ ਇਹਨਾਂ ਦਿਨਾਂ ਦੇ ਵਿੱਚ ਹੋਈਆਂ। ਇਸ ਕਰਕੇ ਕੁਦਰਤੀ ਇਲੈਕਸ਼ਨ ਇਹਨਾਂ ਦਿਨਾਂ ਦੇ ਵਿੱਚ ਆ ਰਹੀ ਹੈ ਤੇ ਸਾਡੇ ਉਹ ਸਾਰੇ ਜਿਹੜੇ ਅੱਲੇ ਜ਼ਖਮ ਹੈ, ਉਹ ਇੱਕ ਵਾਰੀ ਫਿਰ ਉਹ ਸਾਰੇ ਸਾਕੇ ਦੀ ਯਾਦ ਜਿਹੜੀ ਹੈ ਉਹ ਸਾਨੂੰ ਆਉਣੀ ਸ਼ੁਰੂ ਹੋ ਜਾਂਦੀ। ਮੈਂ ਤੁਹਾਨੂੰ ਬੇਨਤੀ ਇਹੀ ਕਰਨੀ ਹੈ ਕਿ ਸਾਰੀਆਂ ਪਾਰਟੀਆਂ ਨੇ ਆ ਕੇ ਤੁਹਾਡੇ ਕੋਲੋਂ ਵੋਟਾਂ ਮੰਗਣੀਆਂ, ਪਰ ਇਹਨਾਂ ਪਾਰਟੀਆਂ ਦਾ ਜੋ ਇਤਿਹਾਸ ਹੈ, ਜੋ ਇਹਨਾਂ ਨੇ ਪੰਜਾਬ ਦੇ ਨਾਲ, ਸਿੱਖ ਕੌਮ ਦੇ ਨਾਲ ਵੱਡੀਆਂ ਬੇਇਨਸਾਫੀਆਂ ਕੀਤੀਆਂ ਨੇ, ਸਾਨੂੰ ਇਸ ਵਕਤ ਉਹਨਾਂ ਦਾ ਲੇਖਾ ਜੋਖਾ ਇਹਨਾਂ ਪਾਰਟੀਆਂ ਦੇ ਨਾਲ ਜ਼ਰੂਰ ਕਰਨਾ ਚਾਹੀਦਾ। ਦੇਸ਼ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਡੀਆਂ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ ਸੀ, ਸਿੱਖ ਕੌਮ ਨੇ ਕੀਤੀਆਂ ਸੀ। ਪਰ ਆਜ਼ਾਦੀ ਤੋਂ ਬਾਅਦ ਜਿਹੜਾ ਪਹਿਲਾ ਦਗਾ ਸਾਡੇ ਨਾਲ ਕੀਤਾ ਗਿਆ ਕਿ ਇੱਕ ਚਿੱਠੀ ਜਾਰੀ ਕੀਤੀ ਗਈ ਕਿ ਸਿੱਖ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਤੇ ਨਜ਼ਰ ਰੱਖੀ ਜਾਵੇ। ਮੈਂ ਸਮਝਦਾ ਵਿਸ਼ਵਾਸ ਤੋੜਨ ਵਾਸਤੇ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ? ਇਸ ਤੋਂ ਬਾਅਦ ਜੇ ਦੇਸ਼ ਦੇ ਵਿੱਚ ਸੂਬੇ ਬਣੇ, ਸਾਰੇ ਦੇਸ਼ ਦੇ ਵਿੱਚ ਭਾਸ਼ਾ ਦੇ ਆਧਾਰ ਤੇ ਆਪਣੇ ਆਪ ਸੂਬੇ ਬਣ ਗਏ, ਪਰ ਪੰਜਾਬੀ ਸੂਬਾ ਲੈਣ ਵਾਸਤੇ ਸਾਡੇ ਬਜ਼ੁਰਗਾਂ ਨੂੰ, ਵੱਡਿਆਂ ਨੂੰ ਕਈ ਕਈ ਮਹੀਨਾ ਮੋਰਚੇ ਲਗਾ ਕੇ ਜੇਲ੍ਹਾਂ ਦੇ ਵਿੱਚ ਜਾਣਾ ਪਿਆ, ਕੁਰਬਾਨੀਆਂ ਹੋਈਆਂ, ਸ਼ਹੀਦੀਆਂ ਹੋਈਆਂ ਤੇ 11 ਸਾਲ ਬਾਅਦ ਇਸ ਕਾਂਗਰਸ ਦੀ ਬੇਇਨਸਾਫੀ ਕਰਕੇ 1966 ਦੇ ਵਿੱਚ ਜਾ ਕੇ ਸਾਨੂੰ ਪੰਜਾਬੀ ਸੂਬਾ ਹਾਸਲ।
ਜੇ ਪੰਜਾਬੀ ਸੂਬਾ ਮਿਲਿਆ ਤੇ ਚੰਡੀਗੜ੍ਹ ਰੱਖ ਲਿਆ, ਜਿਹੜਾ ਅੱਜ ਤੱਕ ਨਹੀਂ ਦਿੱਤਾ। ਜੇ ਪਾਣੀਆਂ ਦੀ ਵੰਡ ਹੋਈ ਤੇ ਰਿਪੇਰੀਅਨ ਸਿਧਾਂਤ ਨੂੰ ਪਾਸੇ ਕਰਕੇ ਸਾਡੇ ਪਾਣੀ ਧੱਕੇ ਦੇ ਨਾਲ ਰਾਜਸਥਾਨ ਤੇ ਹਰਿਆਣਾ ਨੂੰ ਦੇ ਦਿੱਤੇ ਗਏ। ਅਸੀਂ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਸੀ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਸੰਵਿਧਾਨ ਦੀ ਜਦੋਂ ਲਾਗੂ ਹੋ ਗਿਆ ਤੇ ਪਹਿਲੀ ਵਾਰੀ ਕਾਂਗਰਸ ਨੇ 1995 ਦੇ ਵਿੱਚ ਐਮਰਜੈਂਸੀ ਲਾ ਕੇ ਫਿਰ ਲੋਕਾਂ ਦੀਆਂ ਜਿਹੜੀਆਂ ਜਮਹੂਰੀ ਕਦਰਾਂ ਕੀਮਤਾਂ ਸੀ, ਜਮਹੂਰੀਅਤ ਨੂੰ ਬਹੁਤ ਵੱਡਾ ਡਾਕਾ ਮਾਰਿਆ। ਉਹਦੇ ਖਿਲਾਫ ਫਿਰ ਸ਼੍ਰੋਮਣੀ ਅਕਾਲੀ ਦਲ ਉੱਠਿਆ ਤੇ ਵੱਡਾ ਮੋਰਚਾ ਲਾ ਕੇ ਅਸੀਂ ਐਮਰਜੈਂਸੀ ਨੂੰ ਦੇਸ਼ ਦੇ ਵਿੱਚੋਂ ਖਤਮ ਕਰਾਇਆ। ਅੱਜ ਮੈਂ ਕਾਂਗਰਸ ਦੇ ਉਮੀਦਵਾਰਾਂ ਦੀ ਜਦੋਂ ਫੋਟੋ ਦੇਖਦਾ ਸੋਸ਼ਲ ਮੀਡੀਆ ਦੇ ਉੱਤੇ, ਤੇ ਹੱਥ ਦੇ ਵਿੱਚ ਸੰਵਿਧਾਨ ਦੀ ਕਾਪੀ ਫੜ ਕੇ ਤੇ ਫੋਟੋਆਂ ਪਾ ਕੇ ਸੋਸ਼ਲ ਮੀਡੀਆ ਦੇ ਵਿੱਚ ਪਾਉਂਦੇ ਆ। ਤੇ ਮੈਂ ਉਹਨਾਂ ਨੂੰ ਪੁੱਛਦਾ ਕਿ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਸੰਵਿਧਾਨ ਬਣਾਇਆ ਸੀ ਸਾਰੇ ਧਰਮਾਂ ਦੇ ਲੋਕਾਂ ਵਾਸਤੇ, ਸਾਰੇ ਵਰਗਾਂ ਵਾਸਤੇ, ਉਸ ਸੰਵਿਧਾਨ ਨੂੰ ਪਹਿਲਾਂ ਖਤਮ ਕਰਨ ਵਾਸਤੇ ਸਭ ਤੋਂ ਵੱਡਾ ਕਾਰਜ ਕਿਹਨੇ ਕੀਤਾ ਸੀ? ਸ਼੍ਰੀਮਤੀ ਇੰਦਰਾ ਗਾਂਧੀ ਨੇ ਦੇਸ਼ ਦੇ ਵਿੱਚ ਐਮਰਜੈਂਸੀ ਲਗਾ ਦਿੱਤੀ। ਇਹ ਸੰਵਿਧਾਨ ਜੇ ਬਚਿਆ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਜਿਹੜੀਆਂ 19-19 ਮਹੀਨੇ ਜੇਲ੍ਹਾਂ ਕੱਟੀਆਂ, ਉਹਦੇ ਕਰਕੇ ਐਮਰਜੈਂਸੀ ਹਟੀ ਤੇ ਫਿਰ ਸੰਵਿਧਾਨਿਕ ਕਦਰਾਂ ਕੀਮਤਾਂ ਲਾਗੂ ਹੋਈਆਂ। ਤੁਸੀਂ ਤੇ ਸੰਵਿਧਾਨ ਉਦੋਂ ਹੀ ਖਤਮ ਕਰਕੇ ਬਹਿ ਗਏ ਸੀ। ਇਸ ਤੋਂ ਬਾਅਦ 1984 ਦਾ ਦਰਬਾਰ ਸਾਹਿਬ ਦਾ ਹਮਲਾ, 1984 ਦਾ ਦਿੱਲੀ ਦਾ ਸਿੱਖਾਂ ਦਾ ਕਤਲੇਆਮ, ਜਿਹਨੂੰ ਆਪਾਂ ਨਸਲਕੁਸ਼ੀ ਕਹਿੰਦੇ ਹਾਂ, ਤੇ 15 ਸਾਲ ਜੋ ਪੰਜਾਬ ਦੀ ਜਵਾਨੀ ਦਾ ਘਾਣ ਇਸ ਕਾਂਗਰਸ ਪਾਰਟੀ ਨੇ ਕੀਤਾ, ਅੱਜ ਕਾਂਗਰਸ ਤੋਂ ਉਹਨਾਂ ਦਾ ਸਾਰਾ ਹਿਸਾਬ ਕਿਤਾਬ ਲੈਣ ਦਾ ਬਹੁਤ ਵੱਡਾ ਮੌਕਾ, ਕਿਉਂਕਿ ਸਾਡੇ ਤੇ ਇੱਕ ਜ਼ਬਰ ਇਹਨਾਂ ਨੇ ਨਹੀਂ ਕੀਤਾ, ਲਗਾਤਾਰ ਜ਼ਬਰ ਤੇ ਜ਼ਬਰ ਕਰਦੇ ਆਏ ਆ। ਔਰ ਜਦੋਂ 1984 ਦੇ ਹਮਲੇ ਦੀ ਗੱਲ ਹੁੰਦੀ ਹੈ ਤੇ ਵੱਡੀ ਗੱਲ ਹੈ ਕਿ ਜਿੱਥੇ ਸਿੱਖ ਕੌਮ ਸਾਰੇ ਹਿਰਦੇ ਵਲੂੰਧਰੇ ਗਏ ਸੀ, ਉੱਥੇ ਪੰਜਾਬ ਦੇ ਵਿੱਚੋਂ ਇੱਕ ਪਰਿਵਾਰ ਸੀ ਜਿਹਨੇ ਇੰਦਰਾ ਗਾਂਧੀ ਦਾ ਸਵਾਗਤ ਕੀਤਾ ਸੀ। ਉਹ ਸੀ ਸਾਡੇ ਜਿਹੜੇ ਮੇਰੇ ਖਿਲਾਫ ਕੈਂਡੀਡੇਟ ਖੜੇ, ਇਹਦੇ ਸਤਿਕਾਰਯੋਗ ਪਿਤਾ ਜੀ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਕਿਹਾ ਸੀ ਕਿ ਤੁਸੀਂ ਬਹੁਤ ਕਮਾਲ ਦਾ ਕੰਮ ਕੀਤਾ। ਅੱਜ ਉਹ ਵੀ ਸਾਡੇ ਸਾਹਮਣੇ ਇਲੈਕਸ਼ਨ ਦੇ ਵਿੱਚ ਉਮੀਦਵਾਰ ਹੈ। ਇਹਨੇ ਇੱਕ ਹੋਰ ਵੀ ਵੱਡਾ ਕੰਮ ਕੀਤਾ ਸੀ। ਇੱਕ ਵੱਡਾ ਧੋਖਾ ਕਾਂਗਰਸ ਨੇ, ਜਦੋਂ ਕੈਪਟਨ ਅਮਰਿੰਦਰ ਸਿੰਘ ਇਹਨਾਂ ਦੇ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਸਨ, ਤੇ ਉਸ ਵੇਲੇ ਇਲੈਕਸ਼ਨ ਜਿੱਤਣ ਵਾਸਤੇ ਇੱਕ ਬੜਾ ਵੱਡਾ ਸ਼ੜਯੰਤਰ ਇਹਨਾਂ ਨੇ ਰਚਿਆ ਸੀ।
ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸਟੇਜ ਦੇ ਉੱਤੇ ਸਾਰੇ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਗੁਟਕਾ ਸਾਹਿਬ ਨਾਲ ਲੈ ਕੇ ਗਿਆ ਸੀ। ਕੈਪਟਨ ਅਮਰਿੰਦਰ ਸਿੰਘ ਦੇ ਹੱਥਾਂ 'ਚ ਫੜਾਇਆ ਗਿਆ ਸੀ। ਉਸ ਵੇਲੇ ਜੈਕਾਰੇ ਲਾਏ ਸੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ, ਬੇਸ਼ੱਕ ਵੀਡੀਓ ਕੱਢ ਕੇ ਦੇਖੇ। ਸਹੁੰ ਚੁੱਕੀ ਸੀ ਕੈਪਟਨ ਅਮਰਿੰਦਰ ਸਿੰਘ ਨੇ। ਆ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਡੇ ਜ਼ਿਲ੍ਹੇ ਵਾਲੇ ਆਲੇ ਦੁਆਲੇ ਖੜੇ ਸਨ ਤੇ ਤਿੰਨ ਚੀਜ਼ਾਂ ਤਖਤ ਦਮਦਮਾ ਸਾਹਿਬ ਵਾਲੇ ਪਾਸੇ ਮੂੰਹ ਕਰਕੇ ਇਹਨਾਂ ਨੇ ਕਹੀਆਂ ਸੀ। ਇੱਕ ਤਾਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿਆਂਗੇ, ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਕਰ ਦਿਆਂਗੇ, 4 ਹਫ਼ਤੇ 'ਚ ਸਾਰੇ ਨਸ਼ੇ ਖਤਮ ਕਰ ਦਿਆਂਗੇ ਤੇ ਹਰ ਘਰ ਦੇ ਵਿੱਚ ਇੱਕ ਨੌਜਵਾਨ ਨੂੰ ਸਰਕਾਰੀ ਨੌਕਰੀ ਦਿਆਂਗੇ। ਮੈਂ ਹੈਰਾਨ ਹੁੰਦਾ ਜਦੋਂ ਸੋਚਦਾ ਕਿ ਕਿੰਨੀ ਵੱਡੀ ਠੱਗੀ ਮਾਰੀ ਇਹਨਾਂ ਨੇ ਔਰ ਗੁਟਕਾ ਸਾਹਿਬ ਦੀ ਸਹੁੰ ਖਾਧੀ। ਅੱਜ ਜਦੋਂ ਕਰਜ਼ਾ ਮਾਫ ਨਹੀਂ ਹੋਇਆ ਤੇ ਕੀ ਇਹ ਬੇਅਦਬੀ ਨਹੀਂ ਹੈ? ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਬੇਅਦਬੀਆਂ ਦੀਆਂ, ਅੱਜ ਜਦੋਂ ਕਿਸਾਨੀ ਉਹਨਾਂ ਤੋਂ ਪੁੱਛਦੀ ਹੈ ਕਿ ਐਡਾ ਵੱਡਾ ਵਾਅਦਾ ਕਰਕੇ ਤੁਸੀਂ ਮੁੱਕਰ ਗਏ, ਤੇ ਕੀ ਮੈਂ ਪੁੱਛਦਾ ਕਿ ਇਹ ਬੇਅਦਬੀ ਨਹੀਂ ਹੈ? ਇੱਥੋਂ ਤੱਕ ਕਿ ਜਿਸ ਕਿਸਾਨ ਦੇ ਘਰੋਂ ਸਕੀਮ ਸ਼ੁਰੂ ਕੀਤੀ ਗਈ, ਕੋਟਲੀ ਸੂਰਤ ਮੱਧੀ ਦਾ, ਡੇਰਾ ਬਾਬਾ ਨਾਨਕ ਹਲਕੇ ਦਾ ਪਿੰਡ ਹੈ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦਾ ਹਲਕਾ ਹੈ। ਸਰਦਾਰ ਬੁੱਧ ਸਿੰਘ ਜੀ ਦੇ ਘਰੋਂ ਸਕੀਮ ਸ਼ੁਰੂ ਕੀਤੀ ਗਈ, ਉਹਦਾ ਵੀ ਕਰਜ਼ਾ ਮਾਫ ਕਰਨ ਤੋਂ ਸਰਕਾਰ ਨੇ ਨਾਂਹ ਕਰ ਦਿੱਤੀ। ਮੈਂ ਧੰਨਵਾਦ ਕਰਦਾ ਸਰਦਾਰ ਬਿਕਰਮ ਸਿੰਘ ਮਜੀਠਾ ਸਾਹਿਬ ਦਾ ਕਿ ਇਹਨਾਂ ਨੇ ਕਿਹਾ ਕਿ ਇਸ ਤੋਂ ਮਾੜੀ ਗੱਲ ਕੀ ਹੋ ਸਕਦੀ ਕਿ ਜਿਸ ਗਰੀਬ ਕਿਸਾਨ ਦੇ ਘਰੋਂ ਤੁਸੀਂ ਸਕੀਮ ਸ਼ੁਰੂ ਕੀਤੀ ਹੈ ਔਰ ਗੁਟਕਾ ਸਾਹਿਬ ਦੀਆਂ ਤੁਸੀਂ ਸਹੁੰਆਂ ਖਾਧੀਆਂ ਸੀ ਤੇ ਤੁਸੀਂ ਉਹਦਾ ਵੀ ਕਰਜ਼ਾ ਮਾਫ ਨਹੀਂ ਕੀਤਾ ਤੇ ਆਪ ਜਾ ਕੇ ਪੈਸੇ ਲੈ ਕੇ ਉਹਦਾ ਕਰਜ਼ਾ ਆਪ ਉਤਾਰਿਆ। ਇਸ ਲਈ ਮੇਰੀ ਬੇਨਤੀ ਹੈ ਕਿ ਹੁਣ ਇਹ ਵੋਟਾਂ ਲੈਣ ਆਉਣਗੇ, ਆਪਾਂ ਕਈ ਵਾਰੀ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ, ਇਹ ਆਪਣੀਆਂ ਗੱਲਾਂ ਦਾ ਜਵਾਬ ਨਹੀਂ ਦਿੰਦੇ, ਇਹ 10 ਝੂਠ ਹੋਰ ਬੋਲ ਕੇ ਆਪਣੇ ਜਿਹੜੇ ਪਾਪਾਂ ਦੇ ਉੱਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ। ਪਰ ਆਪਾਂ ਵੀਰੋ ਇਹਨਾਂ ਦੇ ਜਿਹੜੇ ਕੀਤੇ ਪਾਪ ਹੈ, ਉਹਨੂੰ ਭੁੱਲ ਨਹੀਂ ਸਕਦੇ। ਇੱਕ ਆਹ ਦੂਜੀ ਵੀ ਪਾਰਟੀ ਹੈ, ਉਹਦਾ ਜ਼ਿਆਦਾ ਵਿਸਤਾਰ ਤਾਂ ਭਗਵੰਤ ਮਾਨ ਦਾ ਮਜੀਠਾ ਸਾਹਿਬ ਕਰਨਗੇ, ਕਿਉਂਕਿ ਇਹਨਾਂ ਨਾਲ ਉਹਦਾ ਨਿੱਜੀ ਤੌਰ ਤੇ ਬਹੁਤ ਪਿਆਰ ਔਰ ਵੈਸੇ ਵੀ ਇਹਨਾਂ ਦੀ ਮਹਾਰਤ ਹੈ ਕਿ ਜਿਸ ਤਰੀਕੇ ਉਹਦਾ ਨਕਸ਼ਾ ਇਹ ਖਿੱਚਦੇ ਆ, ਉਹ ਵਾਕਈ ਬਾਕਮਾਲ ਹੁੰਦਾ। ਇਹਨਾਂ ਨਾਲ ਬੜੀ ਪੁਰਾਣੀ ਦੋਸਤੀ, ਜਦੋਂ ਕਿਤੇ ਨਾਕੇ ਤੇ ਵੀ ਪਹਿਲਾਂ ਫੜਿਆ ਜਾਂਦਾ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ, ਉਦੋਂ ਵੀ ਸਵੇਰੇ ਸਵੇਰੇ ਟੈਲੀਫੋਨ ਇਹਨਾਂ ਨੂੰ ਹੀ ਆਉਂਦਾ ਹੁੰਦਾ ਸੀ ਵੀ ਫਲਾਣੇ ਮੈਨੂੰ ਇੱਥੇ ਟੋਲ ਵਾਲਿਆਂ ਨੇ ਫੜ ਲਿਆ, ਘੇਰ ਲਿਆ, ਤੇ ਉਦੋਂ ਵੀ ਸਵੇਰੇ ਸਵੇਰੇ ਇਹ ਹੀ ਉਹਨੂੰ ਕਿਸੇ ਨਾ ਕਿਸੇ ਤਰੀਕੇ ਛਡਾਉਂਦੇ ਹੁੰਦੇ ਸੀ। ਇਸ ਕਰਕੇ ਉਹਦੀ ਜ਼ਿਆਦਾ ਗੱਲ ਤੇ ਨਹੀਂ ਮੈਂ ਕਰਨੀ, ਕਿਉਂਕਿ ਗੱਲ ਲੰਬੀ ਹੋ ਜਾਂਦੀ ਹੈ, ਉਹ ਮਜੀਠਾ ਸਾਹਿਬ ਸਾਰੀ ਤੁਹਾਡੇ ਨਾਲ ਸਾਂਝੀ ਕਰਨਗੇ। ਪਰ ਇੱਕ ਗੱਲ ਹੈ ਕਿ ਜੋ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਗਰੀਬ ਵਰਗ ਵਾਸਤੇ ਕੀਤੇ ਸੀ, ਇਹ ਉਹ ਮੁੱਖ ਮੰਤਰੀ ਹੈ ਜਿਹਨੇ ਗਰੀਬਾਂ ਦੇ ਮੂੰਹ ਦੇ ਵਿੱਚੋਂ ਰੋਟੀ ਵੀ ਖੋਹਣ ਦਾ ਜਿਹੜਾ ਬੜਾ ਮਾੜਾ ਕੰਮ ਕੀਤਾ। 10,43,000 ਨੀਲੇ ਕਾਰਡ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਸਮੇਂ ਤੋਂ ਬਣੇ ਆ ਰਹੇ ਸੀ, ਸਿਰਫ ਉਹਨਾਂ ਦਾ ਇੱਕੋ ਇੱਕ ਕਸੂਰ ਸੀ ਕਿ ਉਹਨਾਂ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਈਆਂ। ਇਹਨਾਂ ਦੇ ਐਮਐਲਏ ਨੇ, ਇਹਨਾਂ ਦੇ ਹਲਕਾ ਇੰਚਾਰਜਾਂ ਨੇ, ਇਹਨਾਂ ਦੇ ਜਿਹੜੇ ਸੂਬੇਦਾਰ ਛੱਡੇ ਹੋਏ ਆ ਰੇਹੜੀਆਂ ਤੋਂ ਤੇ ਦੁਕਾਨਾਂ ਤੋਂ ਪੈਸੇ ਇਕੱਠੇ ਕਰਨ ਵਾਸਤੇ, ਇਹਨਾਂ ਦੇ ਮੰਤਰੀਆਂ ਨੇ, ਇਹਨਾਂ ਦੇ ਮੁੱਖ ਮੰਤਰੀ ਦੇ ਹੁਕਮ ਦੇ ਉੱਤੇ ਉਹਨਾਂ ਗਰੀਬਾਂ ਦੇ 10,43,000 ਕਾਰਡ ਕੱਟ ਦਿੱਤੇ। ਅਸੀਂ ਧਰਨੇ ਦਿੱਤੇ, ਅਸੀਂ ਮੁਜ਼ਾਹਰੇ ਦਿੱਤੇ, ਅਸੀਂ ਪ੍ਰੈਸ ਕਾਨਫਰੰਸਾਂ ਕੀਤੀਆਂ ਕਿ ਤੁਸੀਂ ਗਰੀਬ ਵਰਗ ਦੇ ਨਾਲ ਬਹੁਤ ਵੱਡਾ ਅਨਿਆਂ ਕੀਤਾ, ਉਹਨਾਂ ਦੇ ਕਾਰਡ ਦੁਬਾਰਾ ਲਾਗੂ ਕਰੋ। ਪਰ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਜਦੋਂ ਪਾਰਲੀਮੈਂਟ ਇਲੈਕਸ਼ਨ ਆ ਗਈ ਤੇ ਸੀਆਈਡੀ ਦੀ ਰਿਪੋਰਟ ਆ ਗਈ ਕਿ ਇੱਕ ਇੱਕ ਹਲਕੇ ਦੇ ਵਿੱਚ ਹਜ਼ਾਰਾਂ ਕਾਰਡ ਕੱਟੇ ਗਏ ਆ, ਤੇ ਇਹਨਾਂ ਨੂੰ ਚੇਤਾ ਆਇਆ ਕਿ ਫਟਾਫਟ ਬਹਾਲ ਕਰੀਏ। ਕੈਬਨਿਟ ਦੀ ਮੀਟਿੰਗ ਦੇ ਵਿੱਚ 10,43,000 ਕਾਰਡ ਦਾ ਫੈਸਲਾ ਐਲਾਨ ਹੋਇਆ ਕਿ ਇਹ ਕਾਰਡ ਦੁਬਾਰਾ ਬਹਾਲ ਕੀਤੇ ਜਾਂਦੇ। ਖੈਰ, ਇੰਨਾ ਗੱਲ ਮੰਨ ਤਾਂ ਲਿਆ ਕਿ 10,43,000 ਕੱਟੇ ਗਏ ਸੀ। ਜੇ 10,43,000 ਕਾਰਡ ਨਜਾਇਜ਼ ਕੱਟਿਆ ਗਿਆ, ਅੱਜ ਇਹਨਾਂ ਨੂੰ ਪੁੱਛੋ ਵੀ ਕਿਹੜੇ ਅਫਸਰ ਦੇ ਖਿਲਾਫ ਤੁਸੀਂ ਐਕਸ਼ਨ ਲਿਆ, ਕਿਹੜਾ ਡੀਸੀ ਤੁਸੀਂ ਸਸਪੈਂਡ ਕੀਤਾ, ਕਿਹੜਾ ਐਸਡੀਐਮ ਤੁਸੀਂ ਸਸਪੈਂਡ ਕੀਤਾ, ਕਿਹੜਾ ਡੀਐਸਪੀ ਤੁਸੀਂ ਸਸਪੈਂਡ ਕੀਤਾ? ਇਹ ਤਾਂ ਅੰਧੇਰ ਗਲਤੀ ਹੋ ਗਈ ਨਾ। 10,43,000 ਲੋਕਾਂ ਨੂੰ 2 ਸਾਲ 2,500 ਰੁਪਏ ਕੁਇੰਟਲ ਕਣਕ ਖਰੀਦ ਕੇ ਬਾਜ਼ਾਰ ਦੇ ਵਿੱਚੋਂ ਤੇ ਆਪਣੇ ਪਰਿਵਾਰ ਪਾਲਣੇ ਪਏ, ਤੇ ਤੁਸੀਂ ਸਿਰਫ ਇੰਨਾ ਕਹਿ ਦਿਓ ਕਿ ਬਹਾਲ ਕਰ ਦਿੱਤੇ। ਐਕਸ਼ਨ ਇਸ ਕਰਕੇ ਨਹੀਂ ਹੋਇਆ ਕਿ ਹੁਕਮ ਮੁੱਖ ਮੰਤਰੀ ਭਗਵੰਤ ਮਾਨ ਦੇ ਸੀ ਕਿ ਕਾਰਡ ਵਿਰੋਧੀਆਂ ਦੇ ਕੱਟ ਦਿਓ। ਤੇ ਹੁਣ ਆਪਾਂ ਇਹਨਾਂ ਨੂੰ ਪੁੱਛਣਾ ਵੀ ਤੁਸੀਂ ਤੇ ਕਹਿ ਬਹਾਲ ਕਰ ਦਿੱਤੇ, ਐਕਸ਼ਨ ਕਿਸੇ ਤੇ ਕੀਤਾ ਨਹੀਂ, ਤੇ ਜਿਨ੍ਹਾਂ ਲੋਕਾਂ ਨੇ 2,500 ਰੁਪਏ ਕੁਇੰਟਲ 2 ਸਾਲ ਕਣਕ ਲੈ ਕੇ ਖਾਧੀ, ਕੀ ਤੁਸੀਂ ਉਹਨਾਂ ਦੇ ਪੈਸੇ ਵਾਪਸ ਕੀਤੇ? ਉਹਨਾਂ ਦਾ ਕਸੂਰ ਕੀ ਸੀ? ਬਿਨਾਂ ਕਸੂਰ ਤੋਂ ਤੁਸੀਂ 10,43,000 ਲੋਕਾਂ ਨੂੰ 2 ਸਾਲ ਵਾਸਤੇ ਮਜਬੂਰ ਕੀਤਾ ਕਿ ਉਹ ਕਰਜ਼ੇ ਲੈ ਕੇ ਵਿਚਾਰੇ ਘਰ ਚਲਾਉਂਦੇ ਨੇ, ਤੇ ਕੀ ਤੁਹਾਡਾ ਬਣਦਾ ਨਹੀਂ ਸੀ ਕਿ ਉਹਨਾਂ ਦੇ ਪੈਸੇ ਵਾਪਸ ਕਰੋ?
ਸਿਰਫ ਇਲੈਕਸ਼ਨ ਵਾਸਤੇ ਇਹ ਕਾਰਡ ਬਹਾਲ ਕੀਤੇ ਗਏ। ਕੱਲ੍ਹ ਨੂੰ ਇਲੈਕਸ਼ਨ ਹੋ ਜਾਏਗੀ, ਇੱਕ ਹੁਕਮ ਹੋਣਾ, ਫਿਰ ਕੈਂਸਲ ਹੋ ਜਾਣਾ। ਇਸ ਕਰਕੇ ਭਰਾਓ, ਇਹ ਬਹੁਤ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਕਰਨਗੇ, ਜੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਬਕ ਨਾ ਸਿਖਾਏ। ਆ ਬੀਜੇਪੀ ਵਾਲਿਆਂ ਨੇ ਤਾਂ ਚਲੋ ਕਿਸਾਨ ਹੁਣ ਸਿਖਾਈ ਜਾ ਰਹੇ। ਅਸੀਂ ਬੜਾ ਸਮਝਾਇਆ ਸੀ ਵੀ ਮੰਨ ਜਾਓ, ਉਹਨਾਂ ਦੀ ਜਾਇਜ਼ ਮੰਗ ਆ। ਅਸਤੀਫਾ ਵੀ ਦੇ ਦਿੱਤਾ ਕੇਂਦਰ ਦੀ ਵਜ਼ਾਰਤ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ, ਐਨਡੀਏ ਵੀ ਅਸੀਂ ਛੱਡ ਦਿੱਤਾ। ਸਮਝਾਉਂਦੇ ਰਹੇ ਕਿ ਉਹਨਾਂ ਦੀ ਗੱਲ ਮੰਨ ਜਾਓ, ਐਮਐਸਪੀ ਦੀ ਗਰੰਟੀ ਦੇ ਦਿਓ, ਪਰ ਉਦੋਂ ਨਹੀਂ ਸੀ ਮੰਨਦੇ। ਤੇ ਜੇ ਇਹਨਾਂ ਨੇ ਕਿਸਾਨਾਂ ਨੂੰ ਦਿੱਲੀ ਨਹੀਂ ਵੜਨ ਦਿੱਤਾ, ਇਹਨਾਂ ਨੇ ਕਿਸਾਨਾਂ ਨੂੰ ਸ਼ੰਭੂ ਬੈਰੀਅਰ ਤੋਂ ਅੱਗੇ ਨਹੀਂ ਜਾਣ ਦਿੱਤਾ, ਤੇ ਅੱਜ ਹਾਲ ਕੀ ਹੈ ਕਿ ਅੱਜ ਬੀਜੇਪੀ ਵਾਲਾ ਕੋਈ ਲੀਡਰ ਕਿਸੇ ਪਿੰਡ ਵਿੱਚ ਨਹੀਂ ਵੜ ਸਕਦਾ। ਇਸ ਕਰਕੇ ਇਹਨਾਂ ਨੂੰ ਸਾਰੀਆਂ ਚੀਜ਼ਾਂ ਦਾ ਪੁੱਛੋ ਕਿ ਮਹਿੰਗਾਈ ਵਾਸਤੇ ਕੌਣ ਜ਼ਿੰਮੇਵਾਰ ਹੈ। 100 ਰੁਪਇਆ ਪੈਟਰੋਲ, 100 ਰੁਪਇਆ ਡੀਜ਼ਲ, 1000 ਤੋਂ ਉੱਤੇ ਰਸੋਈ ਗੈਸ ਹੋ ਗਈ ਤੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਇਸ ਪੱਧਰ ਤੇ ਫੈਲ ਗਈ। ਉਹਦਾ ਜਵਾਬ ਨਹੀਂ ਦੇਣਗੇ। ਲੋਕਾਂ ਨੂੰ ਕਹਿਣਗੇ ਕਿ ਇਕੱਲਾ ਮੱਥਾ ਟੇਕ ਕੇ ਤੇ ਸਾਰਾ ਕੁਝ ਤੁਹਾਡਾ ਠੀਕ ਹੋ ਗਿਆ। ਇਹ ਗੱਲ ਲੋਕੀ ਮੰਨਣ ਨੂੰ ਤਿਆਰ ਨਹੀਂ। ਮੈਂ ਦੇਖਿਆ ਸ਼ਹਿਰਾਂ ਦੇ ਵਿੱਚ ਵੀ, ਵਪਾਰੀ ਵਰਗ ਦੇ ਵਿੱਚ ਵੀ, ਦੁਕਾਨਦਾਰ ਵਰਗ ਦੇ ਵਿੱਚ ਵੀ ਬਹੁਤ ਵੱਡਾ ਰੋਸ ਹੈ ਕਿ ਸਾਡੇ ਜੀਐਸਟੀ ਦੇ ਮਸਲੇ ਨਹੀਂ ਹੱਲ ਹੋਏ, ਮਹਿੰਗਾਈ ਦਾ ਮਸਲਾ ਨਹੀਂ ਹੱਲ ਹੋਇਆ, ਬੇਰੁਜ਼ਗਾਰੀ ਦਾ ਮਸਲਾ ਨਹੀਂ ਹੱਲ ਹੋਇਆ, ਦੂਜਿਆਂ ਸੂਬਿਆਂ ਨੂੰ ਰਿਆਇਤਾਂ ਦਿੱਤੀਆਂ, ਪੰਜਾਬ ਦੀ ਇੰਡਸਟਰੀ ਮਾਰ ਦਿੱਤੀ ਆ। ਉਸ ਗੱਲ ਦਾ ਕੋਈ ਬੀਜੇਪੀ ਦਾ ਲੀਡਰ ਜਵਾਬ ਦੇਣ ਨੂੰ ਤਿਆਰ ਨਹੀਂ। ਇਸ ਕਰਕੇ ਹੁਣ ਭਰਾਓ, ਮੈਨੂੰ ਪਾਰਟੀ ਨੇ ਹੁਕਮ ਕੀਤਾ ਆ, ਸਾਰੇ ਤੋਗਲਵਾਲਾ ਸਾਹਿਬ ਤੇ ਮਾਹਲ ਸਾਹਿਬ ਤੇ ਸਾਰੇ ਜਿੰਨੇ ਸਾਡੇ ਇੱਥੇ ਨੌ ਹਲਕਿਆਂ ਦੇ ਸਾਥੀ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇਕੱਠੇ ਹੋ ਕੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰ ਦਿੱਤੀ, ਨਾਲ ਰਲ ਕੇ ਮਜੀਠਾ ਸਾਹਿਬ। ਇਹਨਾਂ ਨੇ ਕਿਹਾ ਕਿ ਜੋ ਮਰਜ਼ੀ ਕਰ, ਤੇਰੇ ਸਾਰੇ ਪੁਰਾਣੇ ਬੰਦੇ ਤੈਨੂੰ ਯਾਦ ਕਰਦੇ ਆ ਤੇ ਤੂੰ ਹੁਣ ਗੁਰਦਾਸਪੁਰ ਜਾ। ਤੇ ਪ੍ਰਧਾਨ ਸਾਹਿਬ ਦਾ ਨਾਲ ਹੁਕਮ ਹੋ ਗਿਆ, ਇਸ ਕਰਕੇ ਹੁਕਮ ਸਿਰ ਮੱਥੇ, ਪਰ ਇੱਜ਼ਤ ਹੁਣ ਤੁਹਾਡੇ ਹੱਥ ਵਸ। ਸਾਡਾ ਤਾਂ ਸਾਰਾ ਕੁਝ ਤੁਸੀਂ ਹੋ, ਕਿਉਂਕਿ ਹਲਕਾ ਬਹੁਤ ਵੱਡਾ ਹੁੰਦਾ।